ਸਰਬ ਸਾਂਝੀਵਾਲਤਾ ਦਾ ਸੁਨੇਹਾ ਦੇਣ ਵਾਲੇ ਤੇ ਸਭ ਦੇ ਸਾਂਝੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਤੇ ਆਪਣਾ ਮਾਰਗਦਰਸ਼ਕ ਮੰਨਣ ਵਾਲੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਇਸ ਵੀਡੀਓ ਰਾਹੀਂ ਸਿੱਖੀ ਵਿੱਚ ਡੇਰਾਵਾਦ ਕਿਸ ਸਾਜ਼ਿਸ਼ ਤਹਿਤ, ਕਿਸ ਨੇ ਤੇ ਕਿਉਂ ਕਾਇਮ ਕੀਤਾ ਤੇ ਕੌਣ ਨੇ ਇਹ ਡੇਰਿਆਂ ਵਿਚਲੇ ਇਹ ਕਿਰਤ ਗ੍ਰਹਿਸਤੀ ਤੋਂ ਭਗੌੜੇ, ਜੋ ਸਿੱਖੀ ਵਿਚਾਰਧਾਰਾ ਨੂੰ ਚਿੰਬੜੀ ਅਮਰਵੇਲ ਤੇ ਚਿੱਟ ਕੱਪੜੀ ਚਿੱਟੀ ਸਿਉਂਕ ਹਨ, ਇਹਨਾਂ ਦਾ ਕਿਰਦਾਰ ਤੇ ਕਿਉਂ ਵੱਧ ਫੁੱਲ ਰਹੇ ਆ ਡੇਰੇ ਤੇ ਇਸ ਕੋਹੜ ਦਾ ਹੱਲ ਕੀ ਆ, ਸਭ ਤੇ ਗੱਲ ਕਰਾਂਗੇ। ਇੱਕ ਗੱਲ ਦੱਸਦਾ ਜਾਵਾਂ, ਸੰਤ ਉਸ ਨੂੰ ਕਹਿੰਦੇ ਆ ਜੋ ਆਪਣੇ ਲਈ ਕੋਈ ਸੰਸਾਰਿਕ ਇੱਛਾ ਨਾ ਰੱਖੇ ਤੇ ਆਪਣਾ ਸਮਾਂ ਪਰ ਉਪਕਾਰ ਵਿੱਚ ਲਾਵੇ। ਸਿੱਖ ਵਿਚਾਰਧਾਰਾ ਦੇ ਅਨੁਸਾਰ ਸਭ ਕੁਝ ਉਸ ਪਰਮ ਸ਼ਕਤੀ ਦੇ ਹੁਕਮ ਅਨੁਸਾਰ ਹੋ ਰਿਹਾ ਹੈ। ਹਰ ਸਿੱਖ ਲਈ ਹੁਕਮ ਮਹੱਤਵਪੂਰਨ ਹੈ। ਗੁਰੂ ਨਾਨਕ ਦੇਵ ਜੀ ਨੇ ਜਪ ਸਾਹਿਬ ਵਿੱਚ ਸਪਸ਼ਟ ਕਰ ਦਿੱਤਾ ਹੈ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਿੱਖ ਲਈ ਉਸ ਦੇ ਹੁਕਮ ਨੂੰ ਸਮਝਣ ਦੀ ਯੋਗਤਾ ਪ੍ਰਾਪਤ ਕਰਨਾ ਹੈ ਤੇ ਉਸ ਦੇ ਹੁਕਮ ਦੀ ਪਾਲਣਾ ਕਰਨਾ ਤੇ ਉਸ ਦੇ ਹੁਕਮ ਨੂੰ ਜੀਵਨ ਵਿੱਚ ਉਤਾਰਨਾ ਹੈ। ਬਾਬੇ ਨਾਨਕ ਦੇ ਸਮੇਂ ਬ੍ਰਾਹਮਣਵਾਦ ਸਾਡੇ ਤੇ ਹਾਵੀ ਸੀ। ਸਾਧ ਉਸ ਸਮੇਂ ਵੀ ਸਨ। ਦਸਮ ਪਾਤਸ਼ਾਹ ਤੱਕ ਦੇ ਸਿੱਖੀ ਦੇ ਵਿਕਾਸ ਦੇ ਸਫ਼ਰ ਤੱਕ ਬ੍ਰਾਹਮਣਵਾਦ ਸਾਡੇ ਗਲੋਂ ਲਹਿ ਚੁੱਕਾ ਸੀ ਤੇ ਲੋਕ ਤਰਕ ਨਾਲ ਸਵਾਲ ਕਰਨ ਲੱਗ ਪਏ ਸੀ। ਜ਼ੁਲਮ ਦੇ ਖਿਲਾਫ ਆਵਾਜ਼ ਬੜੀ ਸ਼ਿੱਦਤ ਨਾਲ ਬੁਲੰਦ ਹੋਣ ਲੱਗ ਪਈ ਸੀ। ਸਿੱਖ ਧੀਆਂ ਭੈਣਾਂ ਦੇ ਰਖਵਾਲੇ ਦੇ ਰੂਪ ਵਿੱਚ ਸਮਾਜ ਵਿੱਚ ਜਾਣਿਆ ਜਾਣ ਲੱਗ ਪਿਆ ਸੀ। ਦੁਸ਼ਟਾਂ ਨੂੰ ਸਿੱਖ ਸੋਧੇ ਵੀ ਲਾਉਣ ਲੱਗ ਪਏ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖਾਂ ਨੂੰ ਸ਼ਸਤਰ ਤੇ ਘੋੜੇ ਰੱਖਣ ਲਈ ਕਹਿ ਦਿੱਤਾ ਸੀ ਤੇ ਦਸਮ ਪਾਤਸ਼ਾਹ ਨੇ ਖਾਲਸੇ ਦੀ ਸਾਜਨਾ ਕਰਕੇ ਤਿਆਰ ਬਰ ਤਿਆਰ ਖਾਲਸਾ ਸਾਜ ਦਿੱਤਾ ਸੀ, ਜੋ ਜ਼ੁਲਮ ਨਾਲ ਟਕਰਾਉਣ ਤੇ ਮਜ਼ਲੂਮਾਂ ਦੀ ਰੱਖਿਆ ਲਈ ਜਾਨ ਹਥੇਲੀ ਤੇ ਰੱਖੀ ਫਿਰਦਾ ਸੀ। ਇਹ ਤਿਆਰ ਬਰ ਤਿਆਰ ਖਾਲਸਾ ਦੀ ਇਹ ਭਾਵਨਾ ਅੱਜ ਤੱਕ ਸਾਡੇ ਖੂਨ ਵਿੱਚ ਹੈ। ਇਸ ਦੀ ਉਦਾਹਰਣ ਕਿਸਾਨ ਅੰਦੋਲਨ ਹੈ, ਜਦੋਂ ਸਿੱਖਾਂ ਨੇ ਮੋਦੀ ਦੀ ਜ਼ਾਲਮ ਸਰਕਾਰ ਦੀਆਂ ਆਪਣੇ ਜੁਝਾਰੂਪਣ ਕਰਕੇ ਗੋਡੀਆਂ ਲਵਾ ਦਿੱਤੀਆਂ, ਤਾਂ ਹੀ ਤਾਂ ਇਸ ਅੰਦੋਲਨ ਦੀ ਚਰਚਾ ਦੁਨੀਆ ਭਰ ਵਿੱਚ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਅੰਗਰੇਜ਼ ਵੀ ਡਰਦਾ ਸੀ। ਮਹਾਰਾਜੇ ਦੀ ਮੌਤ ਦੇ ਬਾਅਦ ਜਦੋਂ ਅੰਗਰੇਜ਼ ਪੰਜਾਬ ਤੇ ਕਾਬਜ਼ ਹੋਇਆ ਤਾਂ ਉਸ ਨੇ ਸਾਡੀ ਭਾਸ਼ਾ ਸਾਤੋਂ ਖੋਹ ਲਈ, ਤਾਂ ਜੋ ਲੋਕ ਅਨਪੜ੍ਹ ਹੋ ਜਾਣ, ਤੇ ਉਸ ਨੇ ਸਿੱਖਾਂ ਦੀ ਸ਼ਕਤੀ ਦੇ ਸਰੋਤ ਜਾਣੇ ਤੇ ਫਿਰ ਉਹਨਾਂ ਨੇ ਸਿੱਖਾਂ ਨੂੰ ਸ਼ਸਤਰ ਰਹਿਤ ਕਰਨ ਲਈ ਆਪਣੀ ਫੌਜ ਵਿੱਚ ਕੁਝ ਲੋਕ ਤਿਆਰ ਕੀਤੇ, ਜਿਨ੍ਹਾਂ ਨੇ ਬਾਅਦ ਵਿੱਚ ਸਿੱਖ ਧਾਰਮਿਕ ਸਥਾਨਾਂ ਦੇ ਬਰਾਬਰ ਆਪਣੇ ਡੇਰੇ ਤੇ ਠਾਠਾਂ ਬਣਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਬਾਬਿਆਂ ਦੇ ਗੜਵਈਆਂ ਨੇ ਬਾਬਿਆਂ ਦੀਆਂ ਝੂਠੀਆਂ ਕਹਾਣੀਆਂ ਸਟੇਜਾਂ ਤੇ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਬਾਬੇ ਤਾਂ ਇੱਥੇ ਸਨ, ਫੌਜ ਵਿੱਚ ਉਹਨਾਂ ਦੀ ਹਾਜ਼ਰੀ ਵੀ ਕੋਈ ਸ਼ਕਤੀ ਉਹਨਾਂ ਨੂੰ ਉੱਥੇ ਹਾਜ਼ਰ ਕਰਕੇ ਹਾਜ਼ਰੀ ਲਵਾਈ ਜਾਂਦੀ ਸੀ। ਫਿਰ ਥਾਂ ਥਾਂ ਇਹ ਬਾਬਿਆਂ ਦੀਆਂ ਮਨਘੜਤ ਕਹਾਣੀਆਂ ਕਥਾ ਕੀਰਤਨ ਵਿੱਚ ਸੁਣਾਉਣ ਲੱਗ ਪਏ ਤੇ ਭੋਲੇ ਭਾਲੇ ਲੋਕਾਂ ਨੂੰ ਮਗਰ ਲਾ ਲਿਆ। ਇੱਥੋਂ ਸ਼ੁਰੂ ਹੋਈ ਸਰਕਾਰੀ ਬਾਬਿਆਂ ਦੀ ਕਹਾਣੀ। ਅੱਜ ਪੰਜਾਬ ਵਿੱਚ ਓਨੇ ਪਿੰਡ ਨਹੀਂ ਜਿੰਨੇ ਬਾਬੇ ਨੇ। ਕਿਸੇ ਨੇ ਕਿਸੇ ਪਾਰਟੀ ਦੀ ਬਾਂਹ ਫੜ ਲਈ, ਕਿਸੇ ਨੇ ਕਿਸੇ ਦੀ। ਕਿਰਤ ਗ੍ਰਹਿਸਤ ਤੇ ਨਾਮ ਤੋਂ ਸੱਖਣੇ ਇਹ ਠੱਗ ਲੋਕਾਂ ਨੂੰ ਨਾਮ ਦੇਣ ਲੱਗ ਪਏ। ਆਖੇ ਬਾਬਾ ਜੀ ਦੇ ਅੰਦਰ ਨਾਮ ਦਾ ਵਾਸਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਿਆਂ ਨਾਲ ਢੱਕ ਦਿੱਤਾ ਹੈ, ਜਿਸ ਤੋਂ ਸਿੱਖ ਮਾਰਗਦਰਸ਼ਨ ਲੈਂਦਾ ਸੀ। ਕੀ ਇਹ ਸਿੱਖੀ ਦਾ ਪ੍ਰਚਾਰ ਹੈ? ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆਪਣੇ ਆਪ ਨੂੰ ਸਿੱਖੀ ਪ੍ਰਚਾਰਕ ਕਹਾਉਣ ਲਈ ਹੀ ਕੀਤਾ ਹੈ ਤੇ ਆਪਣੀ ਆਮਦਨ ਦਾ ਸਾਧਨ ਬਣਾ ਲਿਆ ਹੈ। ਲੋਕਾਂ ਦੀਆਂ ਦੁੱਖ ਤਕਲੀਫਾਂ ਦੇ ਇਲਾਜ ਲਈ ਗੁਰਬਾਣੀ ਦੀਆਂ ਤੁਕਾਂ ਦੇ ਜਾਪ ਆਪਣੀਆਂ ਹੀ ਵਿਧੀਆਂ ਨਾਲ ਦੱਸਣ ਲੱਗ ਪਏ। ਬਾਬਿਆਂ ਦੀਆਂ ਜੁੱਤੀਆਂ ਨੂੰ ਮੱਥੇ ਟੇਕੇ ਜਾ ਰਹੇ ਆ। ਇਹ ਬਾਬੇ ਸਿੱਖੀ ਨੂੰ ਚੰਬੜੀ ਅਮਰਵੇਲ ਨੇ। ਇਸ ਚਿੱਟੀ ਸਿਉਂਕ ਨੇ ਇਹ ਡੇਰੇ ਠਾਠਾਂ ਵਿਭਚਾਰ ਦੇ ਅੱਡੇ ਬਣਾ ਲਏ ਨੇ। ਆਪਣੇ ਨਾਲ ਗਨਮੈਨ ਲਈ ਫਿਰਦੇ ਨੇ। ਲੋਕਾਂ ਨੂੰ ਉੱਪਰੋਂ ਲਿਖਿਆ ਜੀ ਕਹਿ ਕੇ ਨਿਕਲ ਜਾਂਦੇ ਆ ਜਦੋਂ ਕਦੇ ਫਸ ਜਾਣ। ਇਹ ਵਿਹਲੜ ਕੁਇੰਟਲ ਤੋਂ ਵੱਧ ਦੀ ਤੋਂਦ ਵਾਲੇ, ਜਿਨ੍ਹਾਂ ਤੋਂ ਆਪ ਤੁਰਿਆ ਨਹੀਂ ਜਾਂਦਾ, ਲੋਕਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ। ਆਪਣਾ ਇਲਾਜ ਉੱਚ ਕੋਟੀ ਦੇ ਡਾਕਟਰਾਂ ਤੋਂ ਕਰਵਾਉਂਦੇ ਨੇ। ਹੋਰ ਤਾਂ ਹੋਰ ਲੋਕਾਂ ਨੂੰ ਦੁੱਧ ਪੁੱਤ ਦੀਆਂ ਬਖਸ਼ਾਂ ਦੇਣ ਦੇ ਦਾਅਵੇ ਕਰਨ ਵਾਲੇ ਇਹ ਬਾਬੇ, ਆਪ ਇਹਨਾਂ ਨੇ ਵਿਆਹ ਨਹੀਂ ਕਰਵਾਏ ਤੇ ਮੱਝ ਗਾਂ ਦੁੱਧ ਲਈ ਕੋਈ ਰੱਖੀ ਨਹੀਂ। ਇਹ ਵਿਹਲੜ ਆਪਣੀ ਰੋਟੀ ਆਪ ਪਕਾ ਨਹੀਂ ਸਕਦੇ। ਲੋਕੀ ਪ੍ਰਸ਼ਾਦੇ ਬਣਾ ਕੇ ਲਿਆਉਂਦੇ ਨੇ, ਤੋਕੜ ਮੱਝਾਂ ਦਾ ਦੁੱਧ ਲੈ ਕੇ ਆਉਂਦੇ ਨੇ। ਨਿਸ਼ਾਨ ਸਾਹਿਬ ਇਹ ਲਾਉਂਦੇ ਨਹੀਂ। ਗੁਰੂਆਂ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਨਹੀਂ। ਆਪਣੇ ਬਾਬਿਆਂ ਦੀਆਂ ਬਰਸੀਆਂ ਮਨਾਉਂਦੇ ਨੇ। ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਨੇ ਤੇ ਆਪਣੇ ਰਹਿਣ ਲਈ ਇਹਨਾਂ ਸਰਕਾਰੀ ਸਿਆਸੀ ਪਾਰਟੀਆਂ ਤੇ ਏਜੰਸੀਆਂ ਦੇ ਪਾਲਤੂਆਂ ਨੇ ਐਸ਼ ਪ੍ਰਸਤੀ ਲਈ ਮਹਿਲ ਬਣਾਏ ਨੇ। ਅੰਮ੍ਰਿਤ ਇਹ ਨਹੀਂ ਛਕਦੇ। ਸਿੱਖ ਵਿਚਾਰਧਾਰਾ ਵਿੱਚ ਕਰਾਮਾਤਾਂ ਦੀ ਕੋਈ ਥਾਂ ਨਹੀਂ, ਸਗੋਂ ਇਹਨਾਂ ਦਾ ਸਿੱਖੀ ਖੰਡਨ ਕਰਦੀ ਆ। ਸਿੱਖੀ ਵਿਚਾਰਧਾਰਾ, ਸਿੱਖ ਵਿਚਾਰਧਾਰਾ ਦੇ ਅਨੁਸਾਰ ਸਭ ਕੁਝ ਪਰਮ ਸ਼ਕਤੀ ਦੇ ਹੁਕਮ ਅਨੁਸਾਰ ਹੋ ਰਿਹਾ ਹੈ। ਪਰ ਦੂਸਰੇ ਪਾਸੇ ਇਹ ਬਾਬੇ ਚਮਤਕਾਰ ਕਰਨ ਦਾ ਦਾਅਵਾ ਕਰਦੇ ਆ, ਕਿਉਂਕਿ ਉਹਨਾਂ ਦੇ ਅੰਦਰ ਨਾਮ ਦਾ ਵਾਸਾ ਹੈ। ਇਹ ਦਾਅਵਾ ਵੀ ਕਰਦੇ ਆ ਇਹਨਾਂ ਬਾਬਿਆਂ ਨੇ ਗੁਰੂ ਸਾਹਿਬਾਨ ਨਾਲ ਕਰਾਮਾਤਾਂ ਦੀਆਂ ਝੂਠੀਆਂ ਕਹਾਣੀਆਂ ਬਣਾ ਕੇ ਪਰੋਸੀਆਂ ਤੇ ਗੁਰੂਆਂ ਦੇ ਸੁਨਹਿਰੀ ਪੁਸ਼ਾਕਾਂ ਵਾਲੀਆਂ ਤਸਵੀਰਾਂ ਬਣਾ ਕੇ ਪੈਗੰਬਰੀ ਸ਼ਕਤੀਆਂ ਵਜੋਂ ਪੇਸ਼ ਕੀਤਾ ਤਾਂ ਜੋ ਉਹ ਵੀ ਪੈਗੰਬਰ ਬਣ ਸਕਣ। ਇੱਕ ਬਾਬੇ ਨੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਗੀ ਪੁਸ਼ਾਕ ਹੀ ਪਾ ਲਈ। ਅਜਿਹਾ ਕਰਕੇ ਲੋਕ ਸਾਨੂੰ ਮਾਨਸਿਕ ਰੂਪ ਵਿੱਚ ਕਮਜ਼ੋਰ ਕਰ ਰਹੇ ਹਨ ਕਿ ਅਸੀਂ ਗੁਰੂਆਂ ਵਰਗੇ ਨਹੀਂ ਬਣ ਸਕਦੇ। ਠੀਕ ਹੈ, ਨਹੀਂ ਬਣ ਸਕਦੇ, ਪਰ ਉਹਨਾਂ ਦੇ ਦੱਸੇ ਮਾਰਗ ਤੇ ਤਾਂ ਚੱਲ ਸਕਦੇ ਹਾਂ। ਪਰ ਇਹ ਪਖੰਡੀ ਚਾਹੁੰਦੇ ਆ ਅਸੀਂ ਉਧਰ ਨਹੀਂ, ਇਹਨਾਂ ਦੇ ਮਗਰ ਹੀ ਲੱਗੀਏ। ਹੁਣ ਸੋਚੋ, ਢਿੱਡਲ ਨਿਕੰਮਿਆਂ ਵਿਹਲੜ ਬਾਬਿਆਂ ਦੇ ਪੈਰਾਂ 'ਚ ਜਾ ਕੇ ਕੌਣ ਬੈਠਦਾ ਆ? ਇਹ ਸਿਆਸੀ ਲੋਕ, ਜਿਨ੍ਹਾਂ ਨੂੰ ਵੋਟਾਂ ਚਾਹੀਦੀਆਂ ਤੇ ਬਾਬਿਆਂ ਨੂੰ ਸਰਪ੍ਰਸਤੀ ਚਾਹੀਦੀ ਆ। ਸੁਣੋ, ਜੇ ਮੰਗਣਾ ਤਾਂ ਆਪਣੇ ਗੁਰੂ ਤੋਂ ਮੰਗੋ। ਇਹ ਬਾਬੇ ਤਾਂ ਆਪ ਭਿਖਾਰੀ ਨੇ, ਲੋਕਾਂ ਦੇ ਟੁਕੜਿਆਂ ਤੇ ਪਲ ਰਹੇ ਆ। ਹੁਣ ਗੱਲ ਕਰੀਏ ਬਈ ਇਹ ਨਵੇਂ ਨਵੇਂ ਬਾਬੇ ਕਿਉਂ ਬਣ ਰਹੇ ਆ। ਇੱਥੇ ਸਾਰਾ ਕਸੂਰ ਸਾਡੇ ਸਮਾਜਿਕ ਤਾਣੇ ਬਾਣੇ ਦਾ। ਦਸਤਾਰਾਂ ਸਜਾ ਲਈਆਂ, ਅੰਮ੍ਰਿਤ ਛਕ ਕੇ ਗਾਤਰੇ ਪਾ ਲਏ, ਪਰ ਸੀਰੀ ਦੇ ਭਾਂਡੇ ਅਜੇ ਵੀ ਵੱਖ ਕਿਉਂ ਰੱਖੇ ਆ? ਕਿਰਤੀਆਂ ਦੇ ਵਿਹੜੇ ਵੱਖ ਕਿਉਂ ਆ? ਉਹਨਾਂ ਦੇ ਗੁਰਦੁਆਰਾ ਸਾਹਿਬ ਤੇ ਸ਼ਮਸ਼ਾਨ ਘਾਟ ਵੱਖ ਕਿਉਂ ਆ? ਬਸ ਇੱਥੇ ਨਹੀਂ, ਸਿਆਸੀ ਲੋਕ ਵੀ ਪਿੱਛੇ ਨਹੀਂ। ਰਾਖਵੀਆਂ ਸੀਟਾਂ ਤੇ ਇਹਨਾਂ ਵਿੱਚੋਂ ਮੁੱਖ ਮੰਤਰੀ, ਉਪ ਮੁੱਖ ਮੰਤਰੀ ਬਣਾਉਣ ਦੇ ਦਾਅਵੇ, ਇਹ ਕੁਝ ਸ਼੍ਰੋਮਣੀ ਕਮੇਟੀ ਵਿੱਚ ਹੋ ਰਿਹਾ। ਇਸੇ ਕਾਰਨ ਈਸਾਈ ਲੋਕ ਈਸਾਈ ਬਣ ਰਹੇ ਆ। ਕਿੱਥੇ ਗਿਆ ਗੁਰੂਆਂ ਦਾ ਜਾਤ ਪਾਤ ਮਿਟਾਉਣ ਦਾ ਸੰਦੇਸ਼, ਸਰਬ ਸਾਂਝੀਵਾਲਤਾ? ਅਸੀਂ ਕਿੱਧਰ ਤੁਰ ਪਏ ਆ? ਇੱਕ ਡੇਰਾ ਪੰਜਾਬ ਵਿੱਚ ਬਹੁਤ ਵੱਡਾ ਹੈ, ਮਾਝੇ ਦੇ ਇਲਾਕੇ ਵਿੱਚ ਹੈ। ਉਹ ਗੱਲ ਕਰਦੇ ਆ ਮੱਧ ਵਰਗੀ ਲੋਕਾਂ ਦੀ। ਉਹਨਾਂ ਦੇ ਭਗਤਾਂ ਦੀ ਵੱਡੀ ਗਿਣਤੀ ਵੀ ਮੱਧ ਵਰਗੀ ਲੋਕਾਂ ਦੀ ਹੈ। ਦੂਸਰਾ ਸਿਰਸੇ ਵਾਲਾ ਬਾਬਾ, ਉਹ ਨਿਮਨ ਕਿਰਤੀ ਵਰਗ ਦੇ ਲੋਕਾਂ ਦੀ ਗੱਲ ਕਰਦਾ, ਭਾਵੇਂ ਉਹ ਸਭ ਤੋਂ ਵੱਡਾ ਕੁਕਰਮੀ ਹੈ ਉਹ ਬਾਬਾ ਆਪ, ਪਰ ਉਹਦੇ ਭਗਤ ਇੰਨੇ ਅੰਧ ਵਿਸ਼ਵਾਸੀ ਬਣ ਗਏ ਕਿ ਉਹਨਾਂ ਲਈ ਅਜੇ ਵੀ ਉਹ ਭਗਵਾਨ ਹੈ। ਜੇ ਮਾਲਵੇ ਵੱਲ ਦੀ ਗੱਲ ਕਰੀਏ ਤਾਂ ਇੱਕ ਹੀ ਖੇਤਰ ਦੇ ਨਾਲ ਨਾਲ ਲੱਗਦੇ ਡੇਰਿਆਂ ਦੇ ਡੇਰੇਦਾਰ ਇੱਕ ਹੀ ਕਿਰਤੀ ਸ਼੍ਰੇਣੀ ਦੇ ਹਨ। ਇਹਨਾਂ ਲੋਕਾਂ ਨੇ ਪੀੜਤ ਲੋਕਾਂ ਦੀ ਨਬਜ਼ ਪਛਾਣ ਲਈ ਹੈ, ਜਿਨ੍ਹਾਂ ਨਾਲ ਵਿਤਕਰਾ ਹੋ ਰਿਹਾ। ਇਹਨਾਂ ਤੋਂ ਮੁਕਤੀ ਕਿਵੇਂ ਪਾਈਏ? ਸਭ ਤੋਂ ਵੱਡਾ ਕਸੂਰ ਸਾਡਾ ਆਪਣਾ ਆ। ਜਾਤ ਪਾਤ ਤੋਂ ਉੱਪਰ ਉੱਠੋ, ਸਿਆਸੀ ਲੋਕ ਤੇ ਕੁਝ ਅਖੌਤੀ ਧਰਮ ਦੇ ਠੇਕੇਦਾਰਾਂ ਦੀਆਂ ਚਾਲਾਂ ਤੋਂ ਬਚੀਏ। ਗੱਲ ਸਿੱਧੀ ਜਿਹੀ ਆ, ਸਿੱਖ ਉਹ ਆ ਜਿਹੜਾ ਕੁਝ ਸਿੱਖ ਰਿਹਾ। ਬਾਬੇ ਨਾਨਕ ਨਾਲ ਹਰ ਵਰਗ ਦੇ ਲੋਕ ਰਹੇ ਆ। ਮਰਾਸੀ, ਜੱਟ, ਛੀਂਬਾ ਤੇ ਲੁਹਾਰ ਸਾਰੇ ਨਾਲ ਰੱਖੇ ਬਾਬੇ। ਇਹ ਸਾਰੇ ਇੱਕ ਸੀ, ਅਸੀਂ ਅਜੇ ਵੀ ਵੱਖ ਸਮਝਦੇ ਹਾਂ। ਬੀਬੀਆਂ ਬਾਬਿਆਂ ਦੀਆਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਹਨ। ਕਾਰਨ ਇੱਕ ਤਾਂ ਜੇ ਮਨੋਵਿਗਿਆਨਕ ਪੱਧਰ ਤੇ ਵੇਖੀਏ ਔਰਤ ਭਾਵਨਾਤਮਕ ਹੁੰਦੀ ਹੈ, ਮਰਦ ਬੁੱਧੀ ਦੇ ਤਲ ਤੇ ਗੱਲ ਕਰਦਾ ਹੈ। ਸਾਰੇ ਧਰਮ ਮਰਦਾਂ ਨੇ ਬਣਾਏ ਨੇ, ਚੱਲਦੇ ਔਰਤਾਂ ਕਰਕੇ ਨੇ। ਦੂਸਰਾ ਪੱਖ, ਔਰਤਾਂ ਦੀ ਸ਼ਮੂਲੀਅਤ ਹਰ ਖੇਤਰ ਵਿੱਚ ਵਧਾਓ, ਉਹ ਤਰਕ ਸੰਗਤ ਬਣਨ, ਉਸ ਨੂੰ ਚੌਂਕੇ ਵਿੱਚੋਂ ਬਾਹਰ ਕੱਢੋ, ਉਸ ਨੂੰ ਵੀ ਸਮਾਜ ਵਿਖਾਓ। ਗੁਰਬਾਣੀ ਨੂੰ ਪੜ੍ਹੋ, ਸੁਣੋ ਤੇ ਵਿਚਾਰ ਕਰੋ। ਗੁਰਬਾਣੀ ਦੇ ਸਿਧਾਂਤ ਨੂੰ ਜੀਵਨ ਵਿੱਚ ਢਾਲ ਲਓ। ਗੁਰਬਾਣੀ ਤਾਂ ਤੁਹਾਨੂੰ ਆਵਾਜ਼ਾਂ ਮਾਰ-ਮਾਰ ਕੇ ਬੁਲਾ ਰਹੀ ਆ, ਜਾਗੋ, ਬਾਬੇ ਨਾਨਕ ਦੀ ਬਾਣੀ ਹੈ, ਜਾਗ ਸਲੂਣੜੀਏ ਬੋਲੇ ਰਾਮ। ਇੱਕ ਗੱਲ ਪੱਕੀ ਆ, ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪਵੇਗੀ। ਭਾਈ ਸਰਬਜੀਤ ਸਿੰਘ ਧੂੰਮਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਕਈ ਹੋਰ ਸੱਚ ਬੋਲਣ ਦਾ ਅੱਜ ਮੁੱਲ ਤਾਰ ਰਹੇ ਹਨ। ਅਜਿਹੇ ਯੋਧਿਆਂ ਵਾਂਗ ਸੱਚ ਬੋਲਣ ਲਈ ਨਿਕਲੋ। ਧੂੰਮੇ ਵਰਗੇ ਬਾਬੇ ਨੇ ਜੋ ਕਿਸੇ ਨਾ ਕਿਸੇ ਦੇ ਏਜੰਟ ਨੇ। ਬਾਬਿਆਂ ਦੇ ਕਣਕ, ਦੁੱਧ, ਘਿਓ ਤੇ ਮਾਇਆ ਦੇਣ ਦੀ ਬਜਾਏ ਗਰੀਬ ਦੀ ਮਦਦ ਕਰੋ, ਜਿਹੜੇ ਗਰੀਬੀ ਕਾਰਨ ਇਲਾਜ ਨਹੀਂ ਕਰਵਾ ਸਕਦੇ ਤੇ ਬਾਬਿਆਂ ਕੋਲ ਟੂਣੇ ਮੰਤਰ ਲਈ ਆਉਂਦੇ ਆ। ਅੱਜ ਲੋੜ ਹੈ ਸਭ ਨੂੰ ਆਪਣੇ ਨਾਲ ਜੋੜਨ ਦੀ, ਗੁਰਬਾਣੀ ਰਾਹੀਂ ਸਾਨੂੰ ਦਿੱਤੇ ਸੁਨੇਹੇ ਨੂੰ ਅਮਲੀ ਜਾਮਾ ਪਹਿਨਾਉਣ ਦੀ ਤੇ ਸੱਚੇ ਗੁਰਮੁਖਾਂ ਦੇ ਨਾਲ ਸਿਰ ਜੋੜ ਕੇ ਸਿੱਖੀ ਦਾ ਪ੍ਰਚਾਰ ਕਰਨ ਦੀ ਤੇ ਚੰਗੇ ਤੇ ਮਾੜੇ ਦੀ ਪਹਿਚਾਣ ਕਰਨ ਦੀ। ਮਾੜਿਆਂ ਤੋਂ ਬਚੋ, ਇਸ ਵਿੱਚ ਦੋ ਰਾਏ ਨਹੀਂ, ਚੰਗੇ ਵੀ ਹਨ, ਪਰ ਬੋਲਬਾਲਾ ਮਾੜਿਆਂ ਦਾ ਹੈ। ਸਾਡੇ ਵਿਚਾਰ ਸਿਰਫ ਮਾੜੇ ਲੋਕਾਂ ਪ੍ਰਤੀ ਹਨ। ਧੰਨਵਾਦ ਤੁਹਾਡਾ ਸਭ ਦਾ ਜੀ।